ਖੁਸ਼ਵੰਤ ਸਿੰਘ ਦੇ ਨਾਵਲ ਰੰਨਾ ਵਿੱਚ ਧੰਨਾ ਦਾ ਤੀਜਾ ਭਾਗ, ਮੋਹਨ ਕੁਮਾਰ ਦੇ ਆਖ਼ਰੀ ਦਿਨ, ਅੰਕ ਪੱਚੀ, ਮੋਹਨ ਕੁਮਾਰ ਦੀ ਮੌਤ। ਡਾਕਟਰ ਮਲਹੋਤਰਾ ਵੱਲੋਂ ਬਿਮਾਰੀ ਬਾਰੇ ਉਸ ਨੂੰ ਦੱਸਣ ਦੇ ਦੋ ਮਹੀਨੇ ਬਾਅਦ ਤੱਕ ਮੋਹਨ ਦੀ ਸਿਹਤ ਕਾਫੀ ਠੀਕ-ਠਾਕ ਰਹੀ ਤੇ ਬਾਹਰੀ ਤੌਰ ਤੇ ਉਹ ਸਾਧਾਰਨ ਜ਼ਿੰਦਗੀ ਜਿਉਂਦਾ ਰਿਹਾ। ਉਸ ਨੇ ਸੈਕਸ ਤੋਂ ਕਿਨਾਰਾ ਕਰ ਲਿਆ। ਪਹਿਲਾਂ ਪਹਿਲ ਤਾਂ ਕਾਫੀ ਔਖਾ ਲੱਗਾ, ਪਰ ਹੌਲੀ-ਹੌਲੀ ਉਹਨੇ ਇਹ ਸਿੱਖ ਲਿਆ ਕਿ ਇਸ ਨੂੰ ਮਨ ਵਿੱਚੋਂ ਕਿਵੇਂ ਕੱਢਣਾ ਹੈ। ਕੰਮ ਦੇ ਸਮੇਂ ਉਹ ਸਖਤ ਕੰਮ ਕਰਦਾ, ਫਿਰ ਉਹ ਪੁਰਾਣੇ ਦੋਸਤਾਂ ਨਾਲ ਮਿਲ ਕੇ ਬੈਠਦਾ ਤੇ ਰਾਤ ਨੂੰ ਸੌਣ ਦੀ ਗੋਲੀ ਲੈ ਕੇ ਗਹਿਰੀ ਨੀਂਦ ਲੈਂਦਾ। ਉਹ ਏਡਜ਼ ਦਾ ਇਲਾਜ ਲੱਭਣ ਵਿੱਚ ਲੱਗੇ ਹੋਏ ਡਾਕਟਰਾਂ ਦੀਆਂ ਖਬਰਾਂ ਵਿੱਚ ਭਾਰੀ ਦਿਲਚਸਪੀ ਲੈਂਦਾ। ਆਪਣੀ ਖੁਰਾਕ ਬਾਰੇ ਉਹ ਕਾਫੀ ਚੌਕਸ ਰਹਿੰਦਾ। ਉਹ ਲਗਾਤਾਰ ਕਸਰਤ ਕਰਦਾ ਤੇ ਦਵਾਈਆਂ ਬਾਰੇ ਡਾਕਟਰ ਮਲਹੋਤਰਾ ਨਾਲ ਸਲਾਹ ਕਰਦਾ ਰਹਿੰਦਾ। ਉਸੇ ਸਾਲ ਅਕਤੂਬਰ ਵਿੱਚ ਜਦੋਂ ਮੌਸਮ ਬਦਲਿਆ ਤਾਂ ਉਹਨੂੰ ਠੰਡ ਲੱਗ ਗਈ। ਹੌਲੀ-ਹੌਲੀ ਇਹ ਸਖਤ ਜ਼ੁਕਾਮ ਵਿੱਚ ਬਦਲ ਗਈ। ਇਹ ਖਤਮ ਨਹੀਂ ਸੀ ਹੋ ਰਹੀ। ਜਦੋਂ ਡਾਕਟਰ ਮਲਹੋਤਰਾ ਨੇ ਉਹਨੂੰ ਦੇਖਿਆ ਤਾਂ ਉਹਨੂੰ ਲੱਗਾ ਕਿ ਮੋਹਨ ਦੇ ਫੇਫੜਿਆਂ ਵਿੱਚ ਟੀਬੀ ਦੀਆਂ ਕੋਈ ਸ਼ਿਕਾਇਤਾਂ ਹਨ। ਉਹਨੇ ਬਹੁਤ ਨਿਮਰਤਾ ਨਾਲ ਮੋਹਨ ਨੂੰ ਮੌਤ ਦੀ ਸਜ਼ਾ ਸੁਣਾਈ। ਮੈਨੂੰ ਡਰ ਹੈ ਕਿ ਤੁਹਾਨੂੰ ਏਡਜ਼ ਹੋ ਗਈ ਹੈ। ਮੈਂ ਤੁਹਾਡੀ ਮਦਦ ਨਾਲ ਇਸ ਦੀ ਆਮਦ ਨੂੰ ਕੰਟਰੋਲ ਤਾਂ ਕਰ ਸਕਦਾ, ਪਰ ਇਸ ਦਾ ਇਲਾਜ ਨਹੀਂ ਕਰ ਸਕਦਾ। ਮੋਹਨ ਨੇ ਇਸ ਫੈਸਲੇ ਨੂੰ ਮਰਦਾਂ ਵਾਂਗ ਲੈਣ ਦੀ ਕੋਸ਼ਿਸ਼ ਕੀਤੀ। ਅਗਲੇ ਹਫ਼ਤੇ ਤੱਕ ਉਹ ਸਵੇਰ ਤੋਂ ਲੈ ਕੇ ਸ਼ਾਮ ਤੱਕ ਗਾਇਤਰੀ ਮੰਤਰ ਪੜ੍ਹਦਾ ਰਿਹਾ। ਉਹਨੇ ਭਗਵਤ ਗੀਤਾ ਵੀ ਪੜ੍ਹਨੀ ਸ਼ੁਰੂ ਕਰ ਦਿੱਤੀ। ਉਸ ਕੋਲ ਉਹਦੇ ਪਿਤਾ ਦੇ ਸਮੇਂ ਦੀ ਗੀਤਾ ਪਈ ਸੀ, ਜਿਹੜੀ ਹਰਿਦੁਆਰ ਦੇ ਆਸ਼ਰਮ ਵਿੱਚ ਉਸ ਨੂੰ ਮਿਲੀ ਸੀ। ਜੋ ਕੁਝ ਵੀ ਉਹ ਇਸ ਵਿੱਚੋਂ ਪੜ੍ਹਦਾ, ਉਹੀ ਕੁਝ ਉਹਨੂੰ ਠੀਕ ਲੱਗਦਾ, ਪਰ ਮੌਤ ਬਾਰੇ ਲਿਖੇ ਪੈਰੇ ਉਸ ਨੂੰ ਭੰਬਲ ਭੂਸੇ ਵਿੱਚ ਪਾ ਦਿੰਦੇ। ਭਗਵਾਨ ਕ੍ਰਿਸ਼ਨ ਨੇ ਕਿਹਾ ਸੀ, ਮੌਤ ਨਾਂ ਦੀ ਕੋਈ ਚੀਜ਼ ਨਹੀਂ, ਮਨੁੱਖ ਦੀ ਆਤਮਾ ਮਰ ਨਹੀਂ ਸਕਦੀ। ਇਹ ਸਿਰਫ ਇੱਕ ਤੋਂ ਦੂਜੇ ਵਿੱਚ ਤਬਦੀਲ ਹੋ ਜਾਂਦੀ ਹੈ। ਜਿਵੇਂ ਕੋਈ ਵਿਅਕਤੀ ਪੁਰਾਣੇ ਕੱਪੜੇ ਲਾਹ ਕੇ ਨਵੇਂ ਕੱਪੜੇ ਪਾ ਲੈਂਦਾ ਹੈ, ਉਸੇ ਤਰ੍ਹਾਂ ਹੀ ਮਨੁੱਖ ਆਪਣੇ ਸਰੀਰ ਰੂਪੀ ਚੋਲੇ ਨੂੰ ਤਿਆਗ ਕੇ ਕਿਸੇ ਹੋਰ ਰੂਪ ਵਿੱਚ ਪੈਦਾ ਹੁੰਦਾ ਹੈ। ਭਗਵਾਨ ਨੇ ਇਹ ਗੱਲ ਵੀ ਬੜੀ ਸਹੀ ਕਹੀ ਸੀ, ਜੋ ਪੈਦਾ ਹੋਇਆ ਉਸ ਦੀ ਮੌਤ ਨਿਸ਼ਚਿਤ ਹੈ। ਪਰ ਮੋਹਨ ਕੋਲ ਇਸ ਦਾ ਕੋਈ ਸਬੂਤ ਨਹੀਂ ਸੀ ਕਿ ਜੋ ਮਰਦਾ ਹੈ ਉਸ ਦਾ ਜਨਮ ਵੀ ਨਿਸ਼ਚਿਤ ਹੈ। ਮੋਹਨ ਜਾਣਦਾ ਸੀ ਕਿ ਮਰ ਰਹੇ ਵਿਅਕਤੀ ਲਈ ਇਹ ਬੜਾ ਖੁਸ਼ਗਵਾਰ ਵਿਚਾਰ ਸੀ। ਫਿਰ ਵੀ ਉਹ ਇਸ ਗੱਲ ਨੂੰ ਪ੍ਰਵਾਨ ਨਹੀਂ ਸੀ ਕਰ ਸਕਦਾ ਕਿ ਉਹ ਮੁੜ ਪੈਦਾ ਹੋਏਗਾ। ਮੋਹਨ ਨੇ ਨੀਂਦ ਵਾਲੀਆਂ ਗੋਲੀਆਂ ਲੈਣੀਆਂ ਬੰਦ ਕਰ ਦਿੱਤੀਆਂ ਤੇ ਉਹਨਾਂ ਨੂੰ ਜਮ੍ਹਾਂ ਕਰਦਾ ਰਿਹਾ। ਜਦੋਂ ਉਹਨੂੰ ਨੀਂਦ ਨਹੀਂ ਸੀ ਆਉਂਦੀ ਤਾਂ ਉਹ ਵਾਰ-ਵਾਰ ਉਦੋਂ ਤੱਕ ਗਾਇਤਰੀ ਮੰਤਰ ਪੜ੍ਹਦਾ ਰਹਿੰਦਾ ਜਦੋਂ ਤੱਕ ਉਹਨੂੰ ਝਪਕੀ ਨਾ ਆ ਜਾਂਦੀ। ਇੱਕ ਰਾਤ ਉਹਨੂੰ ਖਾਂਸੀ ਦਾ ਜ਼ੋਰਦਾਰ ਦੌਰਾ ਪਿਆ। ਬਲਗਮ ਨਾਲ ਉਹਦਾ ਗਲਾ ਰੁਕ ਰਿਹਾ ਸੀ। ਉਹ ਬਾਥਰੂਮ ਵਿੱਚ ਗਿਆ ਤੇ ਬਲਗਮ ਥੁੱਕ ਦਿੱਤੀ। ਇਸ ਵਿੱਚ ਖੂਨ ਭਰਿਆ ਪਿਆ ਸੀ। ਬਸ ਇਹੀ ਆਖਰੀ ਗੱਲ ਸੀ ਜਿਸ ਨੇ ਉਹਦੀ ਹੋਣੀ ਦਾ ਫੈਸਲਾ ਕੀਤਾ। ਉਹ ਅੰਦਰ ਬਿਸਤਰੇ ਤੇ ਗਿਆ ਤੇ ਆਪਣੇ ਬਿਸਤਰੇ ਲਾਗਲੇ ਮੇਜ਼ ਤੇ ਨੀਂਦ ਦੀਆਂ ਤੀਹ ਗੋਲੀਆਂ ਰੱਖ ਲਈਆਂ। ਕੁਝ ਪਲਾਂ ਲਈ ਉਹਨੇ ਆਪਣੀ ਖੁਦਕੁਸ਼ੀ ਦੇ ਪੈਣ ਵਾਲੇ ਅਸਰ ਬਾਰੇ ਸੋਚਿਆ। ਲੋਕ ਕੀ ਸੋਚਣਗੇ, ਉਹ ਕੀ ਕਹਿਣਗੇ? ਫਿਰ ਉਸਨੇ ਸੋਚਿਆ ਕਿ ਜਿੰਨੀ ਦੇਰ ਤੱਕ ਲੋਕਾਂ ਨੂੰ ਇਹ ਪਤਾ ਨਾ ਲੱਗੇ ਕਿ ਉਹਦੀ ਮੌਤ ਏਡਜ਼ ਨਾਲ ਹੋਈ ਹੈ, ਉਨੀ ਦੇਰ ਤੱਕ ਉਹ ਕਿਸੇ ਦੀ ਕੋਈ ਪਰਵਾਹ ਨਹੀਂ ਕਰਦਾ। ਇਸ ਦੇ ਨਾਲ ਹੀ ਨਿਸ਼ਚਾ ਸੀ ਕਿ ਲੋਕਾਂ ਨੂੰ ਤਾਂ ਇਸ ਗੱਲ ਦਾ ਪਤਾ ਹੀ ਨਹੀਂ ਲੱਗੇਗਾ, ਕਿਉਂਕਿ ਇਸ ਦਾ ਸਿਰਫ ਡਾਕਟਰ ਮਲਹੋਤਰਾ ਨੂੰ ਪਤਾ ਸੀ। ਉਹ ਇਸ ਸਾਰੇ ਮਾਮਲੇ ਨੂੰ ਕਿਵੇਂ ਲੈਣਗੇ?
ਉਹਨੇ ਆਪਣੇ ਬੱਚਿਆਂ ਬਾਰੇ ਸੋਚਿਆ, ਉਹ ਇਸ ਸਾਰੇ ਮਾਮਲੇ ਨੂੰ ਕਿਵੇਂ ਲੈਣਗੇ? ਖਬਰੇ ਉਹਦੇ ਤੋਂ ਬਿਨਾਂ ਉਹਦੇ ਬੱਚੇ ਕਿਤੇ ਜ਼ਿਆਦਾ ਠੀਕ ਰਹਿਣਗੇ। ਇਹ ਵੀ ਕਿ ਬੱਚਿਆਂ ਲਈ ਹੁਣ ਬਾਪ ਦੀ ਕੋਈ ਮਹੱਤਤਾ ਨਹੀਂ ਹੈ। ਉਸ ਦੇ ਬਾਪ ਦਾ ਬਿੰਬ ਹੀ ਇੱਕੋ ਇੱਕ ਬਿੰਬ ਸੀ ਜਿਹੜਾ ਉਹਨੂੰ ਰਾਹਤ ਦੇ ਰਿਹਾ ਸੀ। ਉਸ ਦੇ ਮਨ ਵਿੱਚ ਹਰਿਦੁਆਰ ਵਿੱਚ ਗੰਗਾ ਕਿਨਾਰੇ ਸੰਤੁਸ਼ਟ ਬੈਠੇ ਪਿਤਾ ਦੀ ਯਾਦ ਆਈ। ਜਿਉਂ-ਜਿਉਂ ਉਸ ਤੇ ਉਦਾਸੀ ਭਾਰੀ ਹੁੰਦੀ ਰਹੀ, ਉਹ ਆਪਣੇ ਪਿਤਾ ਨੂੰ ਯਾਦ ਕਰਦਾ ਰਿਹਾ ਤੇ ਉਸ ਦੇ ਚਿਹਰੇ ਤੇ ਹੰਝੂ ਵਹਿੰਦੇ ਰਹੇ। ਫਿਰ ਉਹਨੇ ਨਿਸ਼ਚੇ ਨਾਲ ਆਪਣੇ ਆਪ ਨੂੰ ਸ਼ਾਂਤ ਕੀਤਾ ਤੇ ਕੰਪੋਜ਼ ਦੀ ਪਹਿਲੀ ਗੋਲੀ ਚੁੱਕੀ। ਜਿਉਂ ਹੀ ਉਸਨੇ ਪਾਣੀ ਦਾ ਘੁੱਟ ਭਰ ਕੇ ਗੋਲੀ ਖਾਧੀ, ਨਾਲ ਹੀ ਗਾਇਤਰੀ ਮੰਤਰ ਪੜ੍ਹਿਆ। ਫਿਰ ਉਹਨੇ ਦੂਜੀ, ਤੀਜੀ ਤੇ ਇਸ ਤਰ੍ਹਾਂ ਸਾਰੀਆਂ ਗੋਲੀਆਂ ਖਾਧੀਆਂ। ਹਰੇਕ ਗੋਲੀ ਨਾਲ ਇੱਕ ਗਾਇਤਰੀ ਮੰਤਰ, ਤੀਹ ਗੋਲੀਆਂ ਨਾਲ ਤੀਹ ਮੰਤਰ। ਉਹਨੇ ਆਪਣਾ ਸਿਰ ਸਰਹਾਣੇ ਤੇ ਰੱਖਿਆ ਅਤੇ ਅੱਖਾਂ ਬੰਦ ਕਰ ਲਈਆਂ। ਧੰਨਵਾਦ। ਲੇਖਕ ਬਾਰੇ ਮੈਂ ਇੱਥੇ ਦੱਸਣਾ ਚਾਹਾਂਗਾ ਕਿ ਖੁਸ਼ਵੰਤ ਸਿੰਘ ਦਾ ਜਨਮ ਉੱਨੀ ਸੌ ਪੰਦਰਾਂ ਵਿੱਚ ਹਡਾਲੀ, ਪੰਜਾਬ ਵਿਖੇ ਹੋਇਆ। ਉਹਨਾਂ ਨੇ ਗੌਰਮੈਂਟ ਕਾਲਜ ਲਾਹੌਰ ਅਤੇ ਲੰਡਨ ਵਿਖੇ ਕਿੰਗਜ਼ ਕਾਲਜ ਅਤੇ ਇਨਰ ਟੈਂਪਲ ਤੋਂ ਵਿੱਦਿਆ ਪ੍ਰਾਪਤ ਕੀਤੀ। ਉੱਨੀ ਸੌ ਸੰਤਾਲੀ ਵਿੱਚ ਵਿਦੇਸ਼ੀ ਮਾਮਲਿਆਂ ਬਾਰੇ ਭਾਰਤੀ ਮੰਤਰਾਲੇ ਵਿੱਚ ਦਾਖਲੇ ਤੋਂ ਪਹਿਲਾਂ ਕਈ ਸਾਲ ਲਾਹੌਰ ਹਾਈ ਕੋਰਟ ਪ੍ਰੈਕਟਿਸ ਕੀਤੀ। ਉੱਨੀ ਸੌ ਇਕਵੰਜਾ ਵਿੱਚ ਉਹਨਾਂ ਨੇ ਆਲ ਇੰਡੀਆ ਰੇਡੀਓ ਵਿੱਚ ਜਰਨਲਿਸਟ ਦੇ ਤੌਰ ਤੇ ਆਪਣਾ ਕੈਰੀਅਰ ਸ਼ੁਰੂ ਕੀਤਾ। ਉਹ ਯੋਜਨਾ ਦੇ ਸੰਸਥਾਪਕ ਸੰਪਾਦਕ ਉੱਨੀ ਸੌ ਇਕਵੰਜਾ ਤੋਂ ਉੱਨੀ ਸੌ ਤਰਵੰਜਾ, ਇਲਸਟ੍ਰੇਟਡ ਵੀਕਲੀ ਆਫ ਇੰਡੀਆ ਦੇ ਸੰਪਾਦਕ ਉੱਨੀ ਸੌ ਉਣਹੱਤਰ ਤੋਂ ਉੱਨੀ ਸੌ ਉਨਾਸੀ, ਨਿਊ ਦਿੱਲੀ ਦੇ ਮੁੱਖ ਸੰਪਾਦਕ ਉੱਨੀ ਸੌ ਉਨਾਸੀ ਤੋਂ ਉੱਨੀ ਸੌ ਅੱਸੀ ਤੇ ਹਿੰਦੁਸਤਾਨ ਟਾਈਮਜ਼ ਦੇ ਸੰਪਾਦਕ ਉੱਨੀ ਸੌ ਅੱਸੀ ਤੋਂ ਉੱਨੀ ਸੌ ਤਿਰਾਸੀ ਰਹੇ ਹਨ। ਉਹ ਭਾਰਤ ਦੇ ਮੰਨੇ ਪਰਮੰਨੇ ਕਾਲਮ ਨਵੀਸ ਅਤੇ ਜਰਨਲਿਸਟ ਰਹੇ। ਲੇਖਕ ਦੇ ਤੌਰ ਤੇ ਵੀ ਖੁਸ਼ਵੰਤ ਸਿੰਘ ਦਾ ਕੈਰੀਅਰ ਬੜਾ ਸਫਲ ਰਿਹਾ। ਉਹਨਾਂ ਵੱਲੋਂ ਪ੍ਰਕਾਸ਼ਿਤ ਪੁਸਤਕਾਂ ਵਿੱਚ ਸਿੱਖਾਂ ਦਾ ਇਤਿਹਾਸ ਦੋ ਜਿਲਦਾਂ, ਕਈ ਨਾਵਲ ਜਿਨ੍ਹਾਂ ਵਿੱਚੋਂ ਦਿੱਲੀ ਤੇ ਪਾਕਿਸਤਾਨ ਮੇਲ ਬੜੇ ਪ੍ਰਸਿੱਧ ਹਨ, ਤੇ ਕਈ ਅਨੁਵਾਦਿਤ ਪੁਸਤਕਾਂ ਤੇ ਦਿੱਲੀ, ਕੁਦਰਤ ਅਤੇ ਕਰੰਟ ਅਫੇਅਰਸ ਬਾਰੇ ਨਾਨ ਫਿਕਸ਼ਨ ਪੁਸਤਕਾਂ ਸ਼ਾਮਲ ਹਨ। ਖੁਸ਼ਵੰਤ ਸਿੰਘ ਉੱਨੀ ਸੌ ਅੱਸੀ ਤੋਂ ਉੱਨੀ ਸੌ ਛਿਆਸੀ ਤੱਕ ਸੰਸਦ ਮੈਂਬਰ ਰਹੇ। ਹੋਰਨਾਂ ਸਨਮਾਨਾਂ ਦੇ ਨਾਲ-ਨਾਲ ਉਹਨਾਂ ਨੂੰ ਪਦਮ ਭੂਸ਼ਣ ਨਾਲ ਸਨਮਾਨਿਆ ਗਿਆ। ਇਹ ਸਨਮਾਨ ਉਹਨਾਂ ਨੇ ਕੇਂਦਰ ਸਰਕਾਰ ਵੱਲੋਂ ਸ਼੍ਰੀ ਹਰਿਮੰਦਰ ਸਾਹਿਬ ਅੰਮ੍ਰਿਤਸਰ ਵਿੱਚ ਫੌਜ ਭੇਜਣ ਵਿਰੁੱਧ ਪ੍ਰੋਟੈਸਟ ਕਰਦੇ ਹੋਏ ਉੱਨੀ ਸੌ ਚੁਰਾਸੀ ਵਿੱਚ ਵਾਪਸ ਕਰ ਦਿੱਤਾ ਸੀ।